Hello everyone, welcome or welcome back to my channel. So ਅੱਜ ਆਪਾਂ HistoryofPunjab ਦਾ ਟੌਪਿਕ ਪੜਾਂਗੇ, ਬਹੁਤ ਹੀ ਇੰਪੋਰਟੈਂਟ, ਖਾਲਸਾ ਪੰਥ ਦੀ ਸਿਰਜਣਾ, creation of the Khalsa Panth. Guru Gobind Singh ji ਨੇ ਖਾਲਸਾ ਪੰਥ ਰਚ ਕੇ ਇਤਿਹਾਸ ਦੇ ਵਿੱਚ ਇੱਕ ਬਹੁਤ ਹੀ ਵਡਮੁੱਲਾ ਯੋਗਦਾਨ ਜਿਹੜਾ ਸੀਗਾ ਪਾਇਆ ਸੀ। ਸੋ ਇਸ ਦੇ ਬਾਰੇ ਆਪਾਂ ਜਾਣਾਂਗੇ ਕਿ ਕਾਰਨ ਕਿਹੜੇ ਸੀ, ਸਿਧਾਂਤ ਕਿਹੜੇ ਨੇ ਖਾਲਸਾ ਦੇ। ਬਹੁਤ ਇੰਪੋਰਟੈਂਟ ਵੀਡੀਓ ਹੋਣ ਵਾਲਾ ਹੈ। ਵੀਡੀਓ ਨੂੰ ਐਂਡ ਤੱਕ ਬਿਨਾਂ ਸਕਿਪ ਕਰੇ ਦੇਖਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਵੀਡੀਓ ਇੰਪੋਰਟੈਂਟ ਹੈ B A semester one N E P twenty twenty ਦੇ ਵਿਦਿਆਰਥੀਆਂ ਲਈ, B A semester four ਦੇ ਵਿਦਿਆਰਥੀਆਂ ਲਈ, ਐਮ ਏ ਹਿਸਟਰੀ ਦੇ ਸਟੂਡੈਂਟਸ ਦੇ ਲਈ। ਸੋ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ, ਖਾਲਸਾ ਪੰਥ ਦੀ ਸਿਰਜਣਾ। ਜ਼ਿੰਮੇਵਾਰ ਕਾਰਨ ਕਿਹੜੇ ਕਿਹੜੇ ਸੀ? ਸਭ ਤੋਂ ਪਹਿਲਾਂ ਤਾਂ ਮੁਗਲਾਂ ਦਾ ਅੱਤਿਆਚਾਰੀ ਸ਼ਾਸਨ। ਹੁਣ ਦੇਖੋ, ਗੁਰੂ ਅਰਜਨ ਦੇਵ ਜੀ ਦੇ ਕਾਲ ਤੋਂ ਹੀ ਜਿਹੜਾ ਹੈਗਾ ਮੁਗਲਾਂ ਦਾ ਅੱਤਿਆਚਾਰ ਜਿਹੜਾ ਸੀਗਾ ਸ਼ੁਰੂ ਹੋ ਗਿਆ ਸੀਗਾ, ਹੈ ਨਾ? ਤਾਂ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਦੇ ਵਿੱਚ ਸਿੱਖ ਸਮਝ ਗਏ ਸੀ ਕਿ ਹੁਣ ਜਿਹੜਾ ਹੈ ਸਾਨੂੰ ਡਟ ਕੇ ਮੁਕਾਬਲਾ ਕਰਨਾ ਪਏਗਾ। ਤਾਂ ਹੀ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਮੀਰੀ ਅਤੇ ਪੀਰੀ ਤਲਵਾਰਾਂ ਜਿਹੜੀਆਂ ਸੀਗੀਆਂ ਧਾਰਨ ਕੀਤੀਆਂ ਸੀਗੀਆਂ। ਤਾਂ ਉਸ ਟਾਈਮ ਪੀਰੀਅਡ ਤੋਂ ਲੈ ਕੇ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਸਿੰਘ ਜੀ ਦੇ ਟਾਈਮ ਪੀਰੀਅਡ ਤੱਕ ਸਿੱਖਾਂ ਨੂੰ ਜਿਹੜਾ ਸੀਗਾ ਪੂਰਾ ਇਹਨਾਂ ਨੇ ਡਟ ਕੇ ਮੁਕਾਬਲਾ ਕੀਤਾ ਹੈਗਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਬਹੁਤ ਸਾਰੀਆਂ ਲੜਾਈਆਂ ਲੜੀਆਂ ਨੇ। ਤਾਂ ਕਾਰਨ ਕੀ ਜ਼ਿੰਮੇਵਾਰ ਸੀਗਾ ਕਿ ਖਾਲਸਾ ਪੰਥ ਦੀ ਰਚਨਾ ਕੀਤੀ ਗਈ? ਮੁਗਲਾਂ ਦਾ ਅੱਤਿਆਚਾਰੀ ਸ਼ਾਸਨ ਇਸ ਚੀਜ਼ ਲਈ ਬਹੁਤ ਜ਼ਿਆਦਾ ਜ਼ਿੰਮੇਵਾਰ ਸੀ, ਕਿਉਂਕਿ ਜਹਾਂਗੀਰ ਦੇ ਸਮੇਂ ਤੋਂ ਹੀ ਮੁਗਲਾਂ ਅਤੇ ਸਿੱਖਾਂ ਦੇ ਵਿਚਕਾਰ ਤਣਾਅ ਦਾ ਜਿਹੜਾ ਤਣਾਅ ਦੇ ਜਿਹੜੇ ਸੰਬੰਧ ਸੀਗੇ ਉਹ ਕਾਇਮ ਹੋ ਗਏ ਸੀ। ਇਹ ਤਣਾਅ ਔਰੰਗਜ਼ੇਬ ਦੇ ਕਾਲ ਦੇ ਵਿੱਚ ਤਾਂ ਬਹੁਤ ਹੱਦਾਂ ਹੀ ਸਾਰੀਆਂ ਆਲਮੋਸਟ ਹੱਦਾਂ ਟੱਪ ਗਿਆ ਸੀ। ਔਰੰਗਜ਼ੇਬ ਨੇ ਹਿੰਦੂਆਂ ਦੇ ਕਈ ਪ੍ਰਸਿੱਧ ਮੰਦਰਾਂ ਨੂੰ ਗਿਰਵਾਤਾ, ਹਿੰਦੂਆਂ ਦੀਆਂ ਧਾਰਮਿਕ ਰਸਮਾਂ 'ਤੇ ਪਾਬੰਦੀ ਲਗਾ ਦਿੱਤੀ, ਮੁੜ ਤੋਂ ਜਜ਼ੀਆ ਕਰ ਜਿਹੜਾ ਸੀਗਾ ਕਾਇਮ ਕਰਤਾ, ਲਾਗੂ ਕਰਤਾ। ਉਸਨੇ ਸਿੱਖਾਂ ਦੇ ਗੁਰਦੁਆਰੇ ਨੂੰ ਵੀ ਤੁੜਵਾਉਣ ਦੇ ਹੁਕਮ ਜਿਹੜੇ ਸੀਗੇ ਜਾਰੀ ਕਰ ਦਿੱਤੇ ਸੀ। ਉਸਨੇ ਵੱਡੀ ਗਿਣਤੀ ਵਿੱਚ ਇਸਲਾਮ ਧਰਮ ਸਵੀਕਾਰ ਨਾ ਕਰਨ ਵਾਲੇ, ਠੀਕ ਹੈ, ਜਿਹੜੇ ਵੀ ਗੈਰ ਮੁਸਲਮਾਨ ਯਾਨੀ ਕਿ ਸਿੱਖ ਹੋ ਗਏ, ਹਿੰਦੂ ਹੋ ਗਏ ਜਾਂ ਬੋਧੀ ਲੋਕ ਹੋ ਗਏ, ਹੈ ਨਾ, ਜੈਨੀ ਲੋਕ ਹੋ ਗਏ, ਹੋਰ ਹੋਰ ਧਰਮੇ ਦੇ ਧਰਮਾਂ ਦੇ ਲੋਕ ਜਿਹੜੇ ਸੀਗੇ, ਤਾਂ ਉਹਨਾਂ ਨੂੰ ਜਿਹੜਾ ਹੈਗਾ ਚੁਣ ਚੁਣ ਕੇ ਇਹਨਾਂ ਨੇ ਮਾਰਨਾ ਸ਼ੁਰੂ ਕਰਤਾ ਸੀ। ਤਾਂ ਸਭ ਤੋਂ ਵੱਧ ਕੇ ਉਸਨੇ ਗੁਰੂ ਤੇਗ ਬਹਾਦਰ ਜੀ ਨੂੰ ਜਿਹੜੀ ਸੀਗੀ, ਕਿਉਂਕਿ ਉਸ ਟਾਈਮ ਪੀਰੀਅਡ 'ਤੇ ਬਹੁਤ ਹੀ ਆਕਰੋਸ਼ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ 'ਚ ਫੈਲਿਆ ਹੋਇਆ ਸੀ, ਤਾਂ ਜਦੋਂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋ ਗਈ ਤਦ ਜਿਹੜਾ ਹੈ ਹੋਰ ਵੀ ਜ਼ਿਆਦਾ ਅੱਤਿਆਚਾਰ ਜਿਹੜੇ ਸੀ ਵੱਧ ਗਏ ਸੀ। ਅਤੇ ਸਭ ਤੋਂ ਜ਼ਿਆਦਾ ਕੰਮ ਜਿਹੜਾ ਕੀਤਾ ਸੀ ਉਹ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੇ ਕੀਤਾ ਸੀਗਾ। ਤਾਂ ਮੁਗਲਾਂ ਨੇ ਇਹਨਾਂ ਵੱਧ ਰਹੇ ਅੱਤਿਆਚਾਰਾਂ ਦਾ ਅੰਤ ਕਰਨ ਲਈ ਤਾਂ ਮੁਗਲਾਂ ਦੇ ਇਹਨਾਂ ਵੱਧ ਰਹੇ ਅੱਤਿਆਚਾਰਾਂ ਦਾ ਅੰਤ ਕਰਨ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਸੀਗਾ ਖਾਲਸਾ ਪੰਥ ਦੀ ਸਥਾਪਨਾ ਕਰਨ ਦਾ ਫੈਸਲਾ ਕੀਤਾ। ਹੁਣ ਦੇਖੋ, ਹਰਗੋਬਿੰਦ ਜੀ ਨੇ ਨੀਤੀ ਅਪਣਾਈ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਕਾਇਮ ਕੀਤੇ ਸਿੱਖ, ਉਹਨਾਂ ਨੂੰ ਜਿਹੜਾ ਹੈਗਾ ਸੰਗਠਨ ਉਹਨਾਂ ਦਾ ਕੀਤਾ ਅਤੇ ਨਾਲ ਹੀ ਉਹਨਾਂ ਨੂੰ ਟ੍ਰੇਨਿੰਗ ਦੇਣੀ ਸਟਾਰਟ ਕੀਤੀ, ਘੋੜੇ ਰੱਖਣੇ ਸ਼ੁਰੂ ਕਰਤੇ, ਰਾਜਸੀ ਚਿੰਨ੍ਹ ਜਿਹੜੇ ਸੀਗੇ ਅਪਣਾਉਣੇ ਸ਼ੁਰੂ ਕਰਤੇ, ਅੰਗੇ ਰੱਖੇ ਜਿਹੜੇ ਸੀਗੇ ਉਹਨਾਂ ਨੇ ਰੱਖੇ ਸੀ। ਤਾਂ ਕਹਿਣ ਦਾ ਮਤਲਬ ਹੈਗਾ ਕਿ ਉਹਨਾਂ ਨੇ ਜਿਹੜਾ ਹੈਗਾ ਇੱਕ ਨੀਂਹ ਧਰਤੀ ਸੀ ਅਤੇ ਉਸ ਦੇ ਉੱਤੇ ਜਿਹੜਾ ਸੀਗਾ ਫੁੱਲ ਚੜਾਉਣ ਦਾ ਕੰਮ ਕੀਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਅਤੇ ਉਹਨਾਂ ਨੂੰ ਇਹ ਫੀਲ ਹੋਇਆ ਕਿ ਹਜੇ ਜਿਹੜਾ ਹੈ ਆਪਾਂ ਨੂੰ ਇੱਕ ਹੋਰ ਜਿਹੜਾ ਹੈ ਇੱਕ ਹੋਰ ਕ੍ਰੀਏਸ਼ਨ ਕਰਨੀ ਪਏਗੀ, ਜਿਹੜੀ ਕਿ ਹੋਏਗੀ ਖਾਲਸਾ ਦੀ, ਜਿਹਦੇ ਨਾਲ ਸਾਰੀਆਂ ਜਾਤਾਂ ਦੇ ਲੋਕ ਜਿਹੜੇ ਨੇ ਉਹ ਇਕੱਠੇ ਹੋਣਗੇ। ਤਾਂ ਪਹਾੜੀ ਰਾਜਿਆਂ ਦਾ ਵਿਸ਼ਵਾਸਘਾਤ, ਕਿਉਂਕਿ ਪਹਾੜੀ ਰਾਜੇ ਜਿਹੜੇ ਸੀ, ਜਦੋਂ ਗੁਰੂ ਜੀ ਟ੍ਰੇਨਿੰਗਾਂ ਆਪਣੇ ਸਿੱਖਾਂ ਨੂੰ ਦਿੰਦੇ ਹੁੰਦੇ ਸੀਗੇ ਗੁਰੂ ਗੋਬਿੰਦ ਸਿੰਘ ਜੀ, ਤਾਂ ਜਿਹੜੇ ਆਲੇ ਦੁਆਲੇ ਦੇ ਪਹਾੜੀ ਰਾਜੇ ਸੀਗੇ, ਸੋ ਉਹਨਾਂ ਨੂੰ ਇਸ ਚੀਜ਼ ਦਾ ਬਹੁਤ ਹੀ ਜ਼ਿਆਦਾ ਜਿਹੜਾ ਸੀਗਾ ਡਰ ਲੱਗਿਆ ਰਹਿੰਦਾ ਸੀ ਕਿਤੇ ਸਾਡੇ 'ਤੇ ਚੜ੍ਹਾਈ ਇਹ ਨਾ ਕਰ ਦੇਵੇ, ਹੈ ਨਾ। ਤਾਂ ਗੁਰੂ ਜੀ ਮੁਗਲਾਂ ਵਿਰੁੱਧ ਲੜਾਈ ਦੇ ਲਈ ਪਹਾੜੀ ਰਾਜਿਆਂ ਨੂੰ ਨਾਲ ਲੈਣਾ ਚਾਹੁੰਦੇ ਸੀਗੇ, ਜਿਹੜੇ ਵੀ ਹਿੰਦੂ ਪਹਾੜੀ ਰਾਜੇ ਸੀ ਜਾਂ ਰਾਜਪੂਤ ਜੋ ਵੀ ਸੀਗੇ, ਹੈ ਨਾ। ਤਾਂ ਗੁਰੂ ਜੀ ਦੀ ਇਸ ਗੱਲ ਤੋਂ ਉਹ ਪੂਰੀ ਤਰ੍ਹਾਂ ਜਾਣੂ ਸੀ ਕਿ ਪਹਾੜੀ ਰਾਜਿਆਂ 'ਤੇ ਵਿਸ਼ਵਾਸ ਜਿਹੜਾ ਹੈ ਨਹੀਂ ਕੀਤਾ ਜਾ ਸਕਦਾ। ਤਾਂ ਗੁਰੂ ਜੀ ਨੂੰ ਇਹ ਵੀ ਪਤਾ ਸੀ ਵੀ ਇਹਨਾਂ 'ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਇਸ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਅਜਿਹੇ ਸੈਨਿਕਾਂ ਨੂੰ ਤਿਆਰ ਕਰਨ ਦਾ ਫੈਸਲਾ ਕੀਤਾ ਜਿਹੜੇ ਮੁਗਲਾਂ ਦੀ ਸ਼ਕਤੀ ਇਕੱਲੇ ਹੀ ਕੁਚਲ ਲੈਣ। ਹੁਣ ਕਹਿਣ ਦਾ ਮਤਲਬ ਪਹਾੜੀ ਰਾਜਿਆਂ ਨੂੰ ਮਿਲਾਉਣਾ ਤਾਂ ਚਾਹੁੰਦੇ ਸੀ, ਲੇਕਿਨ ਵਿਸ਼ਵਾਸ ਵੀ ਨਹੀਂ ਸੀ ਕਰ ਸਕਦੇ। ਤਾਂ ਗੁਰੂ ਜੀ ਨੇ ਆਪਣੀ ਹੀ ਕੌਮ ਨੂੰ ਹੋਰ ਸੰਗਠਿਤ ਕਰਨ ਦੀ ਕੋਸ਼ਿਸ਼ ਕੀਤੀ ਅਤੇ ਵੱਖ-ਵੱਖ ਜਾਤਾਂ ਦੇ ਲੋਕਾਂ ਨੂੰ ਇਕੱਠਾ ਕੀਤਾ ਤਾਂ ਕਿ ਜਾਤ ਪਾਤ ਵੀ ਇੱਕ ਤਰ੍ਹਾਂ ਜਿਹੜੀ ਹੈਗੀ ਖਤਮ ਕੀਤੀ ਜਾ ਸਕੇ। ਜਾਤ ਪਾਤ ਦੇ ਬੰਧਨ। ਹੁਣ ਭਾਰਤੀ ਸਮਾਜ ਵਿੱਚ ਜਾਤੀ ਪਾਤੀ ਦੇ ਬੰਧਨ ਜਿਹੜੇ ਸੀ ਸਦੀਆਂ ਤੋਂ ਚੱਲੇ ਆ ਰਹੇ ਸੀ। ਕਈ ਜਾਤਾਂ ਉਪਜਾਤਾਂ ਸਮਾਜ ਦੇ ਵਿੱਚ ਮੌਜੂਦ ਸੀਗੀਆਂ। ਉੱਚ ਜਾਤੀ ਦੇ ਜਿਹੜੇ ਲੋਕ ਸੀ ਨੀਵੀਂ ਜਾਤੀ ਦੇ ਲੋਕਾਂ ਦੇ ਨਾਲ ਬਹੁਤ ਬੁਰਾ ਸਲੂਕ ਕਰਦੇ ਸੀ। ਤਾਂ ਇਸ ਦੇ ਨਾਲ ਜਾਤੀ ਪ੍ਰਥਾ ਨੇ ਭਾਰਤੀ ਸਮਾਜ ਨੂੰ ਘੁਣ ਦੇ ਵਾਂਗ ਅੰਦਰੋਂ ਹੀ ਅੰਦਰਾਂ ਖੋਖਲਾ ਕਰਤਾ ਸੀ। ਪਹਿਲਾਂ ਹੋਏ ਸਾਰੇ ਗੁਰੂ ਸਾਹਿਬਾਨ ਨੇ ਸੰਗਤ ਪੰਗਤ ਦੀ ਸੰਸਥਾ ਰਾਹੀਂ, ਲੰਗਰ ਦੀ ਸੰਸਥਾ ਦੇ ਰਾਹੀਂ ਜਾਤੀ ਪ੍ਰਥਾ 'ਤੇ ਤਕੜੀ ਸੱਟ ਮਾਰੀ ਸੀ, ਪਰ ਇਹ ਹਜੇ ਤੱਕ ਪੂਰੀ ਤਰ੍ਹਾਂ ਸਮਾਪਤ ਨਹੀਂ ਸੀ ਹੋਈ। ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਜਿਹੇ ਆਦਰਸ਼ ਸਮਾਜ ਦੀ ਸਥਾਪਨਾ ਕਰਨ ਦੀ ਕੋਸ਼ਿਸ਼ ਕੀਤੀ, ਈਵਨ ਕੀਤੀ ਵੀ, ਹੈ ਨਾ, ਤਾਂ ਜਿਸ ਵਿੱਚ ਜਾਤੀ ਪਾਤੀ ਲਈ ਕੋਈ ਵੀ ਸਥਾਨ ਨਹੀਂ ਸੀਗਾ। ਤਾਂ ਦੋਸ਼ਪੂਰਨ ਮਸੰਦ ਪ੍ਰਥਾ। ਹੁਣ ਦੇਖੋ, ਮਸੰਦ ਪ੍ਰਥਾ ਜਦੋਂ ਗੁਰੂਆਂ ਨੇ ਸਟਾਰਟ ਕੀਤੀ ਸੀ ਆਪਣਿਆਂ ਨੇ, ਤਾਂ ਉਸ ਤੋਂ ਬਾਅਦ 'ਚ ਇਹ ਹੌਲੀ ਹੌਲੀ ਇਹਦੇ ਵਿੱਚ ਜਿਹੜਾ ਹੈਗਾ ਦਸਵੇਂ ਗੁਰੂ ਦੇ ਆਉਣ ਤੱਕ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਪੀਰੀਅਡ ਤੱਕ ਮਸੰਦ ਪ੍ਰਥਾ 'ਚ ਬਹੁਤ ਹੀ ਜ਼ਿਆਦਾ ਦੋਸ਼ ਆ ਗਏ ਸੀਗੇ। ਤਾਂ ਦੋਸ਼ਪੂਰਨ ਮਸੰਦ ਪ੍ਰਥਾ ਕਰਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਖਾਲਸਾ ਪੰਥ ਦੀ ਸਿਰਜਣਾ ਮਹੱਤਵਪੂਰਨ ਕਾਰਨ ਬਣੀ, ਕਿਉਂਕਿ ਮਸੰਦ ਆਪਣੇ ਜਿਹੜੇ ਹੈਗਾ ਪੈਸਾ ਕਲੈਕਟ ਕਰਨਾ ਸਟਾਰਟ ਕਰਤਾ ਸੀ ਇਹਨਾਂ ਨੇ, ਹੈ ਨਾ, ਅਤੇ ਕਰਪਸ਼ਨ ਕਰਪਸ਼ਨ ਜਿਹੜੀ ਸੀ ਬਹੁਤ ਜ਼ਿਆਦਾ ਆ ਗਈ ਸੀ। ਤਾਂ ਗੁਰੂ ਜੀ ਇਹ ਚੀਜ਼ ਨੂੰ ਸਮਝ ਗਏ ਸੀ, ਤਾਂ ਉਹਨਾਂ ਨੂੰ ਇਹ ਜ਼ਰੂਰੀ ਲੱਗਿਆ ਕਿ ਹੁਣ ਜਿਹੜਾ ਹੈ ਇੱਕ ਪੰਥ ਰਚਣਾ ਪਊਗਾ। ਅਤੇ ਸਮੇਂ ਦੇ ਨਾਲ ਨਾਲ ਮਸੰਦ ਆਪਣੇ ਮੁੱਢਲੇ ਆਦਰਸ਼ ਜਿਹੜੇ ਸੀ ਭੁੱਲਦੇ ਜਾ ਰਹੇ ਸੀ, ਭ੍ਰਿਸ਼ਟਾਚਾਰੀ ਹੰਕਾਰੀ ਹੋ ਗਏ ਸੀ। ਸਿੱਖਾਂ ਨੂੰ ਉਹਨਾਂ ਨੇ ਲੁੱਟਣਾ ਸ਼ੁਰੂ ਕਰਤਾ ਸੀ। ਜਿਹੜੀ ਸਿੱਖ ਸੰਗਤ ਆਉਂਦੀ ਸੀ ਅਤੇ ਉਹਨਾਂ ਦਾ ਕਹਿਣਾ ਸੀ ਕਿ ਉਹ ਗੁਰੂਆਂ ਨੂੰ ਬਣਾਉਣ ਵਾਲੇ ਵੀ ਅਸੀਂ ਹੋਈ ਹਾਂ, ਹੈ ਨਾ। ਅਤੇ ਬਹੁਤ ਸਾਰੇ ਪ੍ਰਭਾਵਸ਼ਾਲੀ ਮਸੰਦਾਂ ਨੇ ਆਪਣੀਆਂ ਵੱਖੋ ਵੱਖਰੀਆਂ ਗੁਰਗੱਦੀਆਂ ਵੀ ਕਾਇਮ ਕਰ ਲਈਆਂ ਸੀ, ਆਪਣੇ ਆਪ ਨੂੰ ਗੁਰੂ ਕਹਾਉਣ ਲੱਗ ਗਏ ਸੀ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਮਸੰਦਾਂ ਤੋਂ ਛੁਟਕਾਰਾ ਪਾਉਣ ਲਈ ਇੱਕ ਨਵਾਂ ਸੰਗਠਨ ਬਣਾਉਣ ਦੀ, ਸਥਾਪਨਾ ਕਰਨ ਦੀ ਜਿਹੜੀ ਸੀ ਕੋਸ਼ਿਸ਼ ਕੀਤੀ ਅਤੇ ਇਸ ਨੂੰ ਖਾਲਸਾ ਪੰਥ ਦਾ ਨਾਮ ਵੀ ਦਿੱਤਾ। ਤਾਂ ਗੁਰਗੱਦੀ ਦਾ ਜੱਦੀ ਹੋਣਾ। ਹੁਣ ਦੇਖੋ, ਗੁਰੂ ਅਮਰਦਾਸ ਜੀ ਨੇ ਗੁਰਗੱਦੀ ਨੂੰ ਜਿਹੜਾ ਸੀਗਾ ਜੱਦੀ ਬਣਾ ਦਿੱਤਾ ਸੀ, ਤਾਂ ਇਹਦੇ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਹੱਲ ਹੋ ਗਈਆਂ ਸੀ। ਜਿਸ ਕਿਸੇ ਨੇ ਵੀ ਗੁਰਗੱਦੀ ਜਿਸ ਨੂੰ ਵੀ ਨਹੀਂ ਸੀ ਮਿਲਦੀ, ਤਾਂ ਉਹ ਗੁਰੂ ਘਰ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੰਦਾ ਸੀ। ਹੁਣ ਫੋਰ ਐਗਜ਼ਾਮਪਲ, ਗੁਰੂ ਜੀ ਕਿਸੇ ਵੀ ਗੁਰੂ ਦੇ ਮਤਲਬ ਕਿ ਤਿੰਨ ਪੁੱਤ ਨੇ, ਚਾਰ ਪੁੱਤ ਨੇ, ਹੈ ਨਾ, ਜਿਵੇਂ ਕਿ ਈਵਨ ਹੋਏ ਵੀ ਨੇ, ਤਾਂ ਕਹਿਣ ਦਾ ਮਤਲਬ ਤਾਂ ਉਹ ਆਪਸ 'ਚ ਲੜ ਪੈਂਦੇ ਸੀਗੇ, ਲੇਕਿਨ ਗੁਰੂ ਜੀ ਨੂੰ ਪਤਾ ਹੁੰਦਾ ਸੀ ਕਿ ਮੇਰਾ ਕਿਹੜਾ ਪੁੱਤ ਜਿਹੜਾ ਹੈਗਾ ਗੁਰਗੱਦੀ 'ਤੇ ਬੈਠਣ ਜੋਗਾ। ਤਾਂ ਕਹਿਣ ਦਾ ਮਤਲਬ ਕੀ ਹੈਗਾ ਕਿ ਜਦੋਂ ਜਿਸ ਗੁਰੂ ਨੂੰ ਜਿਸ ਨੂੰ ਗੱਦੀ ਨਹੀਂ ਸੀ ਮਿਲਦੀ, ਤਾਂ ਉਹ ਗੁਰਗੱਦੀ ਦੇ ਉੱਤੇ ਜਿਹੜਾ ਹੈਗਾ ਕੀ ਕਰ ਦਿੰਦਾ ਸੀ? ਵਿਰੋਧ ਕਰ ਦਿੰਦਾ ਸੀ ਗੁਰੂ ਘਰ ਦੇ ਨਾਲ। ਜਿਵੇਂ ਪ੍ਰਿਥੀ ਚੰਦ ਦਾ ਵਿਰੋਧ ਹੋ ਗਿਆ, ਪ੍ਰਿਥੀਆ ਦਾ ਜਿਹੜਾ ਹੈਗਾ, ਧੀਰਮਲ ਦਾ ਹੋ ਗਿਆ, ਰਾਮ ਰਾਏ ਦਾ ਹੋ ਗਿਆ। ਤਾਂ ਇਹ ਗੁਰਗੱਦੀ ਪ੍ਰਾਪਤ ਕਰਨ ਲਈ ਮੁਗਲਾਂ ਨਾਲ ਮਿਲ ਕੇ ਇਹਨਾਂ ਨੇ ਤਿਆਰੀਆਂ ਹੀ ਸ਼ੁਰੂ ਕਰਤੀਆਂ ਵੀ ਮੈਂ ਅਸੀਂ ਵੱਡੇ ਹਾਂ ਤਾਂ ਸਾਨੂੰ ਕਿਉਂ ਨਹੀਂ ਗੁਰਗੱਦੀ ਮਿਲੀ, ਛੋਟੇ ਨੂੰ ਕਿਉਂ ਮਿਲ ਗਈ, ਹੈ ਨਾ? ਤਾਂ ਇੱਦਾਂ ਦਾ ਕੁਛ ਹੋ ਰਿਹਾ ਸੀ। ਇਸ ਲਈ ਗੁਰੂ ਗੋ ਗੋਬਿੰਦ ਸਿੰਘ ਜੀ ਨੇ ਅਜਿਹੇ ਇੱਕ ਸਮਾਜ ਦਾ ਨਿਰਮਾਣ ਕਰਨਾ ਕਰਨ ਦੀ ਕੋਸ਼ਿਸ਼ ਕੀਤੀ ਜਿਸ ਦੇ ਵਿੱਚ ਧੀਰਮਲ ਹੋ ਗਿਆ ਅਤੇ ਰਾਮ ਰਾਏ ਵਰਗੇ ਜਿਹੜੇ ਸੀ, ਇਹਨਾਂ ਲਈ ਕੋਈ ਵੀ ਸਥਾਨ ਨਾ ਹੋਵੇ। ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਉਦੇਸ਼, ਹੁਣ ਇਹਨਾਂ ਦਾ ਜਿਹੜਾ ਹੈ ਬਹੁਤ ਤਗੜਾ ਉਦੇਸ਼ ਸੀਗਾ, ਸੰਗਠਨ ਕਰਨਾ ਸੀ ਸਿੱਖ ਕੌਮ ਨੂੰ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਬਚਿੱਤਰ ਨਾਟਕ ਦੇ ਵਿੱਚ ਲਿਖਿਆ ਸਾਫ਼-ਸਾਫ਼ ਕਿ ਉਹਨਾਂ ਦੇ ਜੀਵਨ ਦਾ ਉਦੇਸ਼ ਸੰਸਾਰ ਵਿੱਚ ਧਰਮ ਦਾ ਪ੍ਰਚਾਰ ਕਰਨਾ, ਜ਼ੁਲਮ ਦਾ, ਜ਼ਾਲਮਾਂ ਦਾ ਨਾਸ਼ ਕਰਨਾ ਅਤੇ ਜ਼ਾਲਮਾਂ ਦਾ ਨਾਸ਼ ਕਰਨ ਲਈ ਤਲਵਾਰ ਚੁੱਕਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਤੇ ਆਪਣੇ ਇਸ ਉਦੇਸ਼ ਦੀ ਪ੍ਰਾਪਤੀ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਵੀ ਸਿਰਜਣਾ ਕੀਤੀ, ਜਿਸ ਦੇ ਵਿੱਚ ਜਿਹੜਾ ਹੈ ਤਲਵਾਰ ਜਿਹੜੀ ਹੈ ਸਿੱਖਾਂ ਨੇ ਚੁੱਕੀ ਸੀ। ਖਾਲਸਾ ਦੀ ਸਿਰਜਣਾ ਕਦੋਂ ਅਤੇ ਕਿਵੇਂ ਹੋਈ? ਤਾਂ ਖਾਲਸਾ ਪੰਥ ਦੀ ਸਥਾਪਨਾ ਲਈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਵਿਸਾਖੀ ਵਾਲੇ ਦਿਨ ਸ਼੍ਰੀ ਅਨੰਦਪੁਰ ਸਾਹਿਬ ਕੇਸਗੜ੍ਹ ਦੇ ਵਿਖੇ ਇੱਕ ਭਾਰੀ ਦੀਵਾਨ ਆਯੋਜਿਤ ਕੀਤਾ ਅਤੇ ਤਕਰੀਬਨ ਅੱਸੀ ਹਜ਼ਾਰ ਦੇ ਕਰੀਬ ਜਿਹੜੇ ਸੀਗੇ ਸਿੱਖਾਂ ਨੇ ਭਾਗ ਲਿਆ। ਹੁਣ ਦੇਖੋ, ਪਹਿਲਾਂ ਜਿਹੜਾ ਸੀਗਾ ਨਾ ਵਿਸਾਖੀ, ਇਹ ਤੀਹ ਮਾਰਚ ਨੂੰ ਮਨਾਈ ਜਾਂਦੀ ਸੀ, ਤੀਹ ਮਾਰਚ, ਠੀਕ ਹੈ। ਤਾਂ ਇਸ ਕਰਕੇ ਤੀਹ ਮਾਰਚ ਨੂੰ ਆਯੋਜਨ ਕੀਤਾ ਗਿਆ ਸੀ, ਹੈ ਉਹ ਵਿਸਾਖੀ ਦਾ ਦਿਹਾੜਾ ਸੀ। ਅਗਰ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਕੋਈ ਦਿੱਕਤ ਹੈਗੀ ਹੈ ਡੇਟਸ ਦੇ ਵਿੱਚ, ਵੈਸੇ ਤਾਂ ਕੋਈ ਡੇਟ ਦੇ ਵਿੱਚ ਦਿੱਕਤ ਹੈ ਨਹੀਂ, ਤੀਹ ਮਾਰਚ ਹੀ ਪਹਿਲਾਂ ਜਿਹੜੀ ਸੀ ਵਿਸਾਖੀ ਮਨਾਈ ਜਾਂਦੀ ਸੀਗੀ, ਬਟ ਅਲੱਗ-ਅਲੱਗ ਇਤਿਹਾਸਕਾਰਾਂ ਨੇ ਅਲੱਗ-ਅਲੱਗ ਲਿਖਿਆ ਹੋਇਆ, ਸੋ ਇਸ ਕਰਕੇ ਜ਼ਰੂਰ ਚੈੱਕ ਕਰ ਲਿਓ। ਪਰ ਜਿਹੜੀ ਵਿਸਾਖੀ ਪਹਿਲਾਂ ਮਨਾਈ ਜਾਂਦੀ ਸੀ, ਉਹ ਤੀਹ ਮਾਰਚ ਨੂੰ ਹੀ ਮਨਾਈ ਜਾਂਦੀ ਸੀ। ਤੀਹ ਮਾਰਚ ਸੋਲਾਂ ਸੌ ਨੜਿਨਵੇਂ ਨੂੰ ਵਿਸਾਖੀ ਵਾਲੇ ਦਿਨ ਅਨੰਦਪੁਰ ਕੇਸਗੜ੍ਹ ਦੇ ਵਿਖੇ ਜਿਹੜਾ ਸੀ ਦੀਵਾਨ ਦੇ ਵਿੱਚ ਜਿਹੜੇ ਸੀਗੇ ਇਹ ਸਾਰੇ ਲੋਕ ਇਕੱਠੇ ਹੋਏ ਹੋਏ ਸੀ। ਤਾਂ ਗੁਰੂ ਜੀ ਸਟੇਜ 'ਤੇ ਆਉਂਦੇ ਨੇ ਅਤੇ ਮਿਆਨ ਦੇ ਵਿੱਚੋਂ ਆਪਣੀ ਤਲਵਾਰ ਕੱਢ ਕੇ ਜਿਹੜਾ ਹੈ ਸਿੱਖਾਂ ਨੂੰ ਲਲਕਾਰਦੇ ਨੇ ਕਿ ਤੁਹਾਡੇ 'ਚੋਂ ਕੋਈ ਅਜਿਹਾ ਸਿੱਖ ਹੈਗਾ ਜੋ ਧਰਮ ਦੇ ਖਾਤਰ ਸੀਸ ਭੇਂਟ ਕਰ ਦੇ? ਤਾਂ ਗੁਰੂ ਜੀ ਦੇ ਇਹ ਸ਼ਬਦ ਸੁਣ ਕੇ ਸਾਰੇ ਜਿਹੜੇ ਸਿੱਖ ਸੀਗੇ ਚੁੱਪ ਕਰ ਗਏ। ਤਾਂ ਗੁਰੂ ਜੀ ਨੇ ਆਪਣੇ ਸ਼ਬਦਾਂ ਨੂੰ ਤਿੰਨ ਵਾਰ ਦੁਹਰਾਇਆ। ਭਾਈ ਦਇਆ ਰਾਮ ਜੀ ਉੱਠ ਖੜ੍ਹੇ ਹੋ ਗਏ ਅਤੇ ਬਲੀਦਾਨ ਦੇਣ ਲਈ ਪੇਸ਼ ਹੋ ਗਏ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਨੇੜੇ ਦੇ ਇੱਕ ਤੰਬੂ 'ਚ ਗੁਰੂ ਜੀ ਲੈ ਗਏ ਅਤੇ ਕੁਝ ਦੇਰ ਬਾਅਦ ਖੂਨ ਦੇ ਨਾਲ ਜਿਹੜੀ ਸੀਗੀ ਭਰੀ ਹੋਈ ਤਲਵਾਰ ਲੈ ਕੇ ਫਿਰ ਸਟੇਜ 'ਤੇ ਆ ਗਏ ਅਤੇ ਜਿਹੜੇ ਸਿੱਖ ਸੀਗੇ ਉਹਨਾਂ ਦੇ ਮਨ ਦੇ ਵਿੱਚ ਇੱਕਦਮ ਡਰ ਪੈਦਾ ਹੋ ਗਿਆ, ਹੈ ਨਾ। ਉਸ ਤੋਂ ਬਾਅਦ 'ਚ ਫੇਰ ਗੁਰੂ ਜੀ ਨੇ ਜਿਹੜਾ ਹੈ ਸਿੱਖਾਂ ਤੋਂ ਕੁਰਬਾਨੀ ਦੀ ਮੰਗ ਕੀਤੀ। ਤਾਂ ਇੱਕ ਹੋਰ ਜਿਹੜੇ ਸੀਗੇ ਭਾਈ, ਉਹ ਵੀ ਜਿਹੜੇ ਸੀਗੇ ਖੜ੍ਹੇ ਹੋ ਗਏ, ਭਾਈ ਧਰਮਦਾਸ ਜੀ, ਅਤੇ ਉਹ ਪੇਸ਼ ਹੋ ਗਏ। ਉਹਨਾਂ ਨਾਲ ਵੀ ਜਿਹੜਾ ਹੈ ਇੱਦਾਂ ਹੀ ਤੰਬੂ 'ਚ ਲੈ ਕੇ ਗਏ ਅਤੇ ਫਿਰ ਬਾਅਦ ਦੇ ਵਿੱਚ ਗੁਰੂ ਜੀ ਤਲਵਾਰ ਲੈ ਕੇ ਖੂਨ ਨਾਲ ਬਾਹਰ ਆ ਗਏ, ਹੈ ਨਾ। ਤਾਂ ਫਿਰ ਇਹ ਤਿੰਨ ਕ ਤਿੰਨ ਵਾਰ ਹੋਰ ਜਿਹੜਾ ਸੀਗਾ ਇਹ ਸ਼ਬਦ ਗੁਰੂ ਜੀ ਨੇ ਦੁਹਰਾਏ ਅਤੇ ਗੁਰੂ ਜੀ ਦੀ ਆਗਿਆ ਮੰਨਦੇ ਹੋਏ ਭਾਈ ਮੋਹਕਮ ਚੰਦ ਜੀ, ਭਾਈ ਸਾਹਿਬ ਚੰਦ ਜੀ, ਭਾਈ ਹਿੰਮਤ ਰਾਏ ਜੀ ਆਪਣੀ ਬਲੀਦਾਨੀ ਦੇਣ ਲਈ ਜਿਹੜੇ ਸੀਗੇ ਪੇਸ਼ ਹੋ ਗਏ। ਅਤੇ ਗੁਰੂ ਜੀ ਨੇ ਵਾਰੀ ਵਾਰੀ ਉਹਨਾਂ ਨੂੰ ਤੰਬੂ 'ਚ ਲੈ ਕੇ ਜਾਂਦੇ ਸੀਗੇ, ਖੂਨ ਨਾਲ ਭਰੀ ਤਲਵਾਰ ਲੈ ਕੇ ਬਾਹਰ ਆ ਜਾਂਦੇ ਸੀ। ਕੁਝ ਸਮੇਂ ਬਾਅਦ ਜਦੋਂ ਗੁਰੂ ਜੀ ਇਹਨਾਂ ਪੰਜਾਂ ਨੂੰ ਕੇਸਰੀ ਰੰਗ ਦੇ ਭਗਵੇਂ ਕੱਪੜਿਆਂ ਦੇ ਵਿੱਚ ਜਿਹੜੇ ਸੀਗੇ ਲੈ ਕੇ ਸਟੇਜ 'ਤੇ ਆਏ ਅਤੇ ਸਾਰੇ ਹੈਰਾਨ ਹੋ ਗਏ ਵੀ ਇਹ ਜਿਉਂਦੇ ਨੇ। ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਗੁਰੂ ਜੀ ਜਿਹੜੇ ਇਹਨਾਂ ਦਾ ਸੀਸ ਕੱਟ ਰਿਹਾ, ਹੈ ਨਾ।
ਤਾਂ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਜਿਹੜੇ ਸੀਗੇ ਇਹਨਾਂ ਨੂੰ ਨਾਮ ਦਿੱਤਾ ਅਤੇ ਇਹਨਾਂ ਪੰਜਾਂ ਪਿਆਰਿਆਂ ਨੂੰ ਖੰਡੇ ਦਾ ਪਾਹੁਲ ਛਕਾਇਆ ਪਹਿਲਾਂ, ਬਾਅਦ ਦੇ ਵਿੱਚ ਇਹਨਾਂ ਤੋਂ ਖੁਦ ਵੀ ਜਿਹੜਾ ਸੀ ਖੰਡੇ ਦਾ ਪਾਹੁਲ ਛਕਿਆ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਆਪੇ ਗੁਰਚੇਲਾ ਵੀ ਕਿਹਾ ਜਾਂਦਾ ਹੈ। ਤੇ ਇਸ ਤਰ੍ਹਾਂ ਖਾਲਸਾ ਪੰਥ ਦੀ ਸਿਰਜਣਾ ਹੋ ਗਈ। ਤੇ ਗੁਰੂ ਜੀ ਆਪ ਹੀ ਕਹਿੰਦੇ ਸੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇ ਹੋ ਕਰੋ ਨਿਵਾਸ। ਤਾਂ ਖਾਲਸਾ ਦੀ ਸਿਰਜਣਾ ਸਮੇਂ ਵਿਸਾਖੀ ਦਾ ਦਿਹਾੜਾ ਤੀਹ ਮਾਰਚ ਸੀਗਾ, ਠੀਕ ਹੈ। ਸਤਾਰਾਂ ਸੌ ਬਵੰਜਾ ਈਸਵੀ ਦੇ ਵਿੱਚ ਜਦੋਂ ਅੰਗਰੇਜ਼ ਆਏ ਨੇ ਭਾਰਤ ਦੇ ਵਿੱਚ, ਤਾਂ ਉਹਨਾਂ ਨੇ ਗ੍ਰੈਗੋਰੀਅਨ ਕੈਲੰਡਰ ਨੂੰ ਪ੍ਰਚਲਿਤ ਕੀਤਾ ਅਤੇ ਭਾਰਤ ਵਿੱਚ ਪਹਿਲਾ ਪ੍ਰਚਲਿਤ ਵਿਕਰਮੀ ਕੈਲੰਡਰ ਵਿੱਚ ਬਾਰਾਂ ਦਿਨਾਂ ਦਾ ਉਹਨਾਂ ਨੇ ਅੰਗਰੇਜ਼ਾਂ ਨੇ ਵਾਧਾ ਕੀਤਾ। ਤਾਂ ਹੁਣ ਅਗਰ ਆਪਾਂ ਗੱਲ ਕਰੀਏ ਤਾਂ ਇਹ ਅੱਜ ਕੱਲ੍ਹ ਜਿਹੜੀ ਆਪਣੀ ਵਿਸਾਖੀ ਹੈਗੀ ਤੇਰ੍ਹਾਂ ਅਪ੍ਰੈਲ ਨੂੰ ਤਾਂ ਹੀ ਮਨਾਈ ਜਾਂਦੀ ਹੈ, ਕਿਉਂਕਿ ਅੰਗਰੇਜ਼ਾਂ ਨੇ ਜਿਹੜਾ ਹੈਗਾ ਗ੍ਰੈਗੋਰੀਅਨ ਕੈਲੰਡਰ ਜਿਹੜਾ ਸੀਗਾ ਲਾਂਚ ਕੀਤਾ ਸੀ। ਅਦਰਵਾਈਜ਼ ਜਿਹੜੀ ਪਹਿਲਾਂ ਸਤਾਰਾਂ ਸੌ ਬਵੰਜਾ ਤੋਂ ਪਹਿਲਾਂ ਵਿਸਾਖੀ ਮਨਾਈ ਜਾਂਦੀ ਸੀ, ਉਹ ਤੀਹ ਮਾਰਚ ਨੂੰ ਹੀ ਮਨਾਈ ਜਾਂਦੀ ਸੀ। ਖਾਲਸਾ ਪੰਥ ਦੇ ਸਿਧਾਂਤ। ਹੁਣ ਖਾਲਸਾ ਪੰਥ ਦੇ ਸਿਧਾਂਤ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਦੀ ਪਾਲਣਾ ਦੇ ਲਈ ਕੁਝ ਵਿਸ਼ੇਸ਼ ਨਿਯਮ ਵੀ ਬਣਾਏ। ਕੁਝ ਮਹੱਤਵਪੂਰਨ ਨਿਯਮ ਹੇਠ ਲਿਖੇ ਨੇ। ਤਾਂ ਇਹਨਾਂ ਨੇ ਇਹ ਕਿਹਾ ਸੀਗਾ ਗੁਰੂ ਜੀ ਨੇ ਕਿ ਖਾਲਸਾ ਪੰਥ 'ਚ ਸ਼ਾਮਲ ਹੋਣ ਲਈ ਹਰੇਕ ਵਿਅਕਤੀ ਨੂੰ ਖੰਡੇ ਦਾ ਪਾਹੁਲ ਯਾਨੀ ਕਿ ਅੰਮ੍ਰਿਤ ਛਕਣਾ ਪਊਗਾ, ਪੰਜ ਕਕਾਰ ਜਿਹੜੇ ਨੇ ਧਾਰਨ ਕਰਨੇ ਪੈਣਗੇ, ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ। ਖਾਲਸਾ ਇੱਕ ਈਸ਼ਵਰ ਤੋਂ ਇਲਾਵਾ ਕਿਸੇ ਹੋਰ ਦੇਵੀ ਦੇਵਤੇ ਦੀ ਪੂਜਾ ਨਹੀਂ ਕਰੇਗਾ। ਖਾਲਸਾ ਆਪਣੇ ਨਾਂ ਦੇ ਨਾਲ ਸਿੰਘ, ਜਿਹੜੇ ਵੀ ਮਤਲਬ ਕਿ ਆਦਮੀ ਨੇ, ਉਹ ਸਿੰਘ ਲਾਉਣਗੇ ਅਤੇ ਜਿਹੜੀਆਂ ਲੜਕੀਆਂ ਨੇ ਉਹ ਕੌਰ ਲਾਉਣਗੀਆਂ, ਜਿਵੇਂ ਆਪਣੇ ਨਾਮਾਂ ਦੇ ਪਿੱਛੇ ਸਿੰਘ ਅਤੇ ਕੌਰ ਲੱਗਦਾ। ਖਾਲਸਾ ਜਾਤ ਪਾਤ ਪ੍ਰਥਾ ਦੇ ਵਿੱਚ ਵਿਸ਼ਵਾਸ ਨਹੀਂ ਰੱਖੇਗਾ, ਊਚ ਨੀਚ 'ਚ ਵਿਸ਼ਵਾਸ ਨਹੀਂ ਰੱਖੇਗਾ। ਖਾਲਸਾ ਜਿਹੜਾ ਹੈ ਸ਼ਸਤਰ ਧਾਰਨ ਕਰੇਗਾ ਅਤੇ ਧਰਮ ਯੁੱਧ ਦੇ ਲਈ ਵੀ ਤਿਆਰ ਰਹੇਗਾ। ਆਪ ਕਿਰਤ ਕਰਕੇ ਆਪਣੀ ਰੋਜੀ ਰੋਟੀ ਕਮਾਏਗਾ। ਆਮਦਨ ਦੇ ਵਿੱਚੋਂ ਜਿਹੜਾ ਦਸਵੰਧ, ਦਸਵਾਂ ਹਿੱਸਾ ਹੈ, ਧਰਮ ਦੀ ਖਾਤਰ ਦਾਨ ਦੇਵੇਗਾ। ਖਾਲਸਾ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨ ਤੋਂ ਬਾਅਦ 'ਚ ਗੁਰਬਾਣੀ ਦਾ ਪਾਠ ਕਰੇਗਾ। ਖਾਲਸਾ ਆਪਸ ਵਿੱਚ ਮਿਲਦੇ ਸਮੇਂ, ਜਿਵੇਂ ਸ਼ਾਮ ਦਾ ਟਾਈਮ ਹੈ ਤਾਂ ਸਵੇਰ ਦਾ ਟਾਈਮ ਹੈ ਅੰਮ੍ਰਿਤ ਵੇਲੇ ਦਾ, ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿਣਗੇ ਅਤੇ ਆਪਸ 'ਚ ਜਦੋਂ ਮਿਲਦੇ ਆ ਤਦ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਜੈਕਾਰਾ ਛੱਡਣਗੇ। ਖਾਲਸਾ ਨਸ਼ੀਲੀਆਂ ਵਸਤਾਂ ਤੋਂ ਦੂਰ ਰਹਿਣਗੇ, ਇਸਤਰੀ ਪਰਾਈ ਇਸਤਰੀ ਗਮਨ ਤੋਂ ਦੂਰ ਰਹਿਣਗੇ ਅਤੇ ਖਾਲਸਾ ਦੇਸ਼ ਅਤੇ ਧਰਮ ਦੀ ਖਾਤਰ ਆਪਣਾ ਸਭ ਕੁਝ ਨਿਛਾਵਰ ਕਰਨ ਲਈ ਵੀ ਹਮੇਸ਼ਾ ਤਿਆਰ ਰਹਿਣਗੇ। ਤਾਂ ਖਾਲਸਾ ਦੇ ਕ੍ਰੀਏਸ਼ਨ ਤੋਂ ਬਾਅਦ 'ਚ ਕੀ ਮਹੱਤਵਪੂਰਨ ਸਿੱਟੇ ਨਿਕਲੇ ਨੇ? ਤਾਂ ਸੋਲਾਂ ਸੌ ਨੜਿਨਵੇਂ ਦੇ ਵਿੱਚ ਖਾਲਸਾ ਪੰਥ ਦੀ ਸਿਰਜਣਾ ਨਾ ਸਿਰਫ ਪੰਜਾਬ ਦੇ ਇਤਿਹਾਸ ਵਿੱਚ ਸਗੋਂ ਭਾਰਤ ਦੇ ਇਤਿਹਾਸ ਦੇ ਵਿੱਚ ਇੱਕ ਯੁੱਗ ਪਲਟਾਊ ਘਟਨਾ ਮੰਨੀ ਜਾਂਦੀ ਹੈ, ਕਿਉਂਕਿ ਇਹ ਇੱਕ ਦੂਰਗਾਮੀ ਰਚਨਾ ਦੇ ਇਸਦੇ ਦੂਰਗਾਮੀ ਸਿੱਟੇ ਜਿਹੜੇ ਸੀਗੇ ਨਿਕਲੇ ਸੀ। ਸਿੱਖਾਂ ਦੀ ਗਿਣਤੀ 'ਚ ਭਾਰੀ ਵਾਧਾ ਹੋਇਆ ਸੀ। ਖਾਲਸਾ ਪੰਥ ਦੀ ਸਿਰਜਣਾ ਤੋਂ ਬਾਅਦ 'ਚ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਸੀਗੇ ਸ਼ਾਮਲ ਹੋਣ ਲੱਗ ਗਏ ਅਤੇ ਗੁਰੂ ਸਾਹਿਬ ਨੇ ਆਪ ਹਜ਼ਾਰਾਂ ਸਿੱਖਾਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਬਣਾਇਆ। ਇਸ ਤੋਂ ਇਲਾਵਾ ਗੁਰੂ ਜੀ ਨੇ ਖਾਲਸਾ ਪੰਥ ਦੇ ਕਿਸੇ ਵੀ ਪੰਜ ਸਿੰਘਾਂ ਨੂੰ ਅੰਮ੍ਰਿਤ ਛਕਾਉਣ ਦਾ ਅਧਿਕਾਰ ਦੇ ਕੇ ਖਾਲਸਾ ਪੰਥ ਵਿੱਚ ਹੈਰਾਨੀਜਨਕ ਵਾਧਾ ਕੀਤਾ। ਤਾਂ ਅੱਗੇ ਅੱਗੇ ਜਿਹੜੇ ਸੀਗੇ ਮਤਲਬ ਅੱਗੇ ਪੰਜ ਸਿੰਘ ਜਿਹੜੇ ਸੀਗੇ, ਇਹਨਾਂ ਨੇ ਚੋਣ ਕੀਤਾ ਅਤੇ ਉਹ ਅੱਗੇ ਅੰਮ੍ਰਿਤ ਛਕਾਉਣ ਦਾ ਵੀ ਜਿਹੜਾ ਸੀ ਕੰਮ ਕਰਦੇ ਸੀ। ਆਦਰਸ਼ ਸਮਾਜ ਦਾ ਨਿਰਮਾਣ ਹੋਇਆ, ਨਵੇਂ ਸਮਾਜ ਦਾ ਜਨਮ ਹੋਇਆ। ਇਸ ਨਾਲ ਊਚ ਨੀਚ ਦੀ ਮਤਲਬ ਥਾਂ ਕੋਈ ਵੀ ਨਹੀਂ ਰਹੀ। ਇਸ ਵਿੱਚ ਨਵੀਆਂ ਅਤੇ ਪਛੜੀਆਂ ਸ਼੍ਰੇਣੀਆਂ ਨੂੰ ਬਰਾਬਰੀ ਦਾ ਦਰਜਾ ਦਿੱਤਾ ਗਿਆ। ਖਾਲਸਾ ਸਮਾਜ ਵਿੱਚ ਅੰਧ ਵਿਸ਼ਵਾਸ ਅਤੇ ਨਸ਼ੀਲੀਆਂ ਵਸਤੂਆਂ ਲਈ ਕੋਈ ਵੀ ਥਾਂ ਨਹੀਂ ਸੀ। ਇਸ ਕਰਕੇ ਖਾਲਸਾ ਪੰਥ ਰਚ ਕੇ ਗੁਰੂ ਜੀ ਨੇ ਨਵੇਂ ਸਮਾਜ ਦੀ ਰਚਨਾ ਕੀਤੀ। ਮਸੰਦ ਪ੍ਰਥਾ ਅਤੇ ਪੰਥ ਵਿਰੋਧੀ ਜਿੰਨੀਆਂ ਵੀ ਸੰਪਰਦਾਇ ਚੱਲ ਰਹੀਆਂ ਸੀ, ਉਹਨਾਂ ਦਾ ਅੰਤ ਕਰਤਾ। ਮਸੰਦ ਪ੍ਰਥਾ ਵਿੱਚ ਜਿੰਨੀਆਂ ਵੀ ਕੁਰੀਤੀਆਂ ਆ ਗਈਆਂ ਸੀਗੀਆਂ, ਖਾਲਸਾ ਪੰਥ ਦੇ ਨਿਰਮਾਣ ਦੇ ਕਰਕੇ ਜਿਹੜਾ ਹੈ ਇਹ ਸਾਰੀਆਂ ਕੁਰੀਤੀਆਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਲਈ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ, ਤਾਂ ਉਸ ਦੇ ਵਿੱਚ ਇਹਨਾਂ ਨੂੰ ਕੋਈ ਵੀ ਸਥਾਨ, ਜਿਹੜੀਆਂ ਮਸੰਦ ਪ੍ਰਥਾ ਵਗੈਰਾ, ਇਹਨਾਂ ਨੂੰ ਨਹੀਂ ਦਿੱਤਾ ਗਿਆ। ਗੁਰੂ ਜੀ ਨੇ ਸਿੱਖਾਂ ਨੂੰ ਇਹ ਆਦੇਸ਼ ਦਿੱਤਾ ਕਿ ਉਹ ਇਹਨਾਂ ਨਾਲ ਕਿਸੇ ਵੀ ਤਰ੍ਹਾਂ ਦਾ ਸੰਬੰਧ ਵੀ ਨਾ ਰੱਖਣ, ਵੀ ਜੇ ਤੁਸੀਂ ਗੁਰੂ ਦੇ ਸਿੱਖ ਹੋ ਤਾਂ ਤੁਸੀਂ ਮਸੰਦ ਪ੍ਰਥਾ ਦੇ ਵਿੱਚ ਬਿਲਕੁਲ ਵੀ ਵਿਸ਼ਵਾਸ ਨਹੀਂ ਰੱਖਣਾ। ਨੀਵੀਆਂ ਜਾਤਾਂ ਦੇ ਲੋਕਾਂ ਦਾ ਉਭਾਰ। ਹੁਣ ਦੇਖੋ, ਖਾਲਸਾ ਪੰਥ ਦੀ ਰਚਨਾ ਕੀਤੀ ਗਈ ਹੈ, ਸਥਾਪਨਾ ਕੀਤੀ ਗਈ ਹੈ, ਤਾਂ ਨੀਵੀਆਂ ਜਾਤੀਆਂ ਦੇ ਲੋਕਾਂ ਨੂੰ ਵੀ ਜਿਹੜਾ, because ਜਿਹੜੇ ਪੰਜਾਂ ਪਿਆਰਿਆਂ ਦੇ ਵਿੱਚੋਂ ਜਿਹੜੇ ਕੁਝ ਸਿੱਖ ਸੀਗੇ, ਠੀਕ ਹੈ, ਉਹ ਵੀ ਜਿਹੜੇ ਜਿਹੜੇ ਵੀ ਅੰਮ੍ਰਿਤ ਵੀ ਛਕ ਰਹੇ ਸੀ, ਤਾਂ ਉਹਨਾਂ ਦੇ ਵਿੱਚੋਂ ਨੀਵੀਆਂ ਜਾਤਾਂ ਦੇ ਵੀ ਸਿੱਖ ਜਿਹੜੇ ਸੀਗੇ ਮੌਜੂਦ ਸੀ, ਕਿਉਂਕਿ ਪਹਿਲਾਂ ਜਿਹੜਾ ਸੀਗਾ ਇਹਨਾਂ ਨਾਲ ਬਹੁਤ ਬੁਰਾ ਸਲੂਕ ਕੀਤਾ ਜਾਂਦਾ ਸੀਗਾ ਨੀਵੀਆਂ ਜਾਤਾਂ ਨਾਲ। ਤਾਂ ਗੁਰੂ ਜੀ ਨੇ ਜਦੋਂ ਇਹਨਾਂ ਨੂੰ ਖੰਡੇ ਦਾ ਪਾਹੁਲ ਛਕਾਉਣਾ ਸ਼ੁਰੂ ਕਰਤਾ, ਅੰਮ੍ਰਿਤ ਛਕਾਉਣਾ ਸ਼ੁਰੂ ਕਰਤਾ, ਤਦ ਜਿਹੜਾ ਸੀ ਇੱਕ ਸਿਰਫ ਔਰ ਸਿਰਫ ਇਹਨਾਂ ਦੀ ਇੱਕ ਜਾਤ ਸੀ ਖਾਲਸਾ, ਠੀਕ ਹੈ। ਇਹਨਾਂ ਦੀ ਆਪਦੀ ਜਾਤ ਜਿਹੜੀ ਸੀ ਬਿਲਕੁਲ ਹੀ ਖਤਮ ਹੋ ਗਈ ਸੀ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਨੀਵੀਆਂ ਜਾਤਾਂ ਦੇ ਲੋਕਾਂ ਨੂੰ ਖਾਲਸਾ ਪੰਥ ਵਿੱਚ ਸ਼ਾਮਲ ਕਰਕੇ ਉੱਚੀਆਂ ਜਾਤਾਂ ਦੇ ਬਰਾਬਰ ਇਹਨਾਂ ਨੂੰ ਦਰਜਾ ਦਿੱਤਾ, ਕਿਉਂਕਿ ਖਾਲਸਾ ਇਹਨਾਂ ਦੀ ਜਾਤ ਬਣ ਗਈ ਸੀ, ਠੀਕ ਹੈ। ਤਾਂ ਗੁਰੂ ਜੀ ਨੇ ਇਹ ਮਹਾਨ ਕਦਮ ਚੁੱਕ ਕੇ ਨੀਵੀਆਂ ਜਾਤਾਂ ਦੇ ਲੋਕਾਂ ਦੇ ਵਿੱਚ ਇੱਕ ਜੋਸ਼ ਭਰਿਆ ਅਤੇ ਗੁਰੂ ਗੋਬਿੰਦ ਸਿੰਘ ਜੀ ਦੀ ਇਸ ਅਗਵਾਈ ਦੇ ਹੇਠ ਮਹਾਨ ਯੋਧੇ ਵੀ ਉਹ ਬਣ ਕੇ ਸਾਬਿਤ ਹੋਏ ਨੇ। ਨਵਾਂ ਜੋਸ਼ ਇਹਨਾਂ 'ਚ ਪੈਦਾ ਹੋ ਗਿਆ। ਕਮਜ਼ੋਰ ਕਮਜ਼ੋਰ ਸਿੱਖ ਜਿਹੜੇ ਸੀ ਹੁਣ ਸ਼ੇਰ ਬਣ ਗਏ ਸੀ। ਅੱਤਿਆਚਾਰਾਂ ਦੇ ਸਾਹਮਣੇ ਝੁਕਣ ਦੀ ਬਜਾਏ ਹਥਿਆਰ ਚੁੱਕ ਲੈਂਦੇ ਸੀਗੇ। ਮੁਗਲਾਂ ਅਤੇ ਅਫਗਾਨਾਂ ਨਾਲ ਹੋਣ ਵਾਲੀਆਂ ਲੜਾਈਆਂ ਦੇ ਵਿੱਚ ਵੀ ਬੇਮਿਸਾਲ ਸਿੱਖਾਂ ਨੇ ਜਿਹੜੇ ਨੇ ਬਹਾਦਰੀ, ਕੁਰਬਾਨੀ ਦੇ ਸਬੂਤ ਦਿੱਤੇ ਨੇ। ਸਿੱਖਾਂ ਦੀ ਰਾਜਨੀਤਿਕ ਸ਼ਕਤੀ ਦੇ ਵਿੱਚ ਵੀ ਜਿਹੜੇ ਨੇ ਇਹ ਉੱਭਰ ਕੇ ਆਏ ਨੇ ਅਤੇ ਇਹਨਾਂ ਨੇ ਅਣਗਿਣਤ ਸ਼ਹੀਦੀਆਂ ਦੇ ਬਾਵਜੂਦ ਵੀ ਜਿਹੜਾ ਹੈ ਪੰਜਾਬ ਵਿੱਚ ਆਪਣੀਆਂ ਸੁਤੰਤਰ ਮਿਸਲਾਂ ਸਥਾਪਿਤ ਕੀਤੀਆਂ ਨੇ ਸਿੱਖਾਂ ਨੇ। ਉੱਨੀਵੀਂ ਸਦੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਸੁਤੰਤਰ ਸਿੱਖ ਸਾਮਰਾਜ ਦੀ ਵੀ ਸਥਾਪਨਾ ਕੀਤੀ ਹੈ ਅਤੇ ਇਸ ਤਰ੍ਹਾਂ ਖਾਲਸਿਆਂ ਦਾ ਸੁਪਨਾ ਜਿਹੜਾ ਸੀਗਾ ਸਾਕਾਰ ਹੋ ਗਿਆ ਸੀ। ਸੋ ਇਹ ਸੀ ਅੱਜ ਦੀ ਵੀਡੀਓ। ਮਿਲਦੇ ਆਪਾਂ ਨਵੇਂ ਵੀਡੀਓ ਦੇ ਨਾਲ।